ਬਾਕੀ ਐਨਓਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ ਕਿਸੇ ਨੂੰ ਕਿਸੇ ਤਹਿਸੀਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ ਜੇ ਕੋਈ ਤਹਿਸੀਲਦਾਰ ਪੈਸੇ ਮੰਗੇ ਜੇਬ ਚ ਹੱਤ ਪਾ ਕੇ ਮੋਬਾਈਲ ਕੱਢ ਲਿਓ ਬਸ ਉਹ ਉਹਦੀ ਗੈਦੂ ਚ ਆਪ ਚਾਹ ਮੰਗਾਓ ਮੈਂ ਤਾਂ ਹੱਸਦਾ ਸੀ ਮੈਂ ਤਾਂ ਹੱਸਦਾ ਸੀ ਹੈਨਾ ਨੇ ਉਹ ਕਹੇ ਜੀ ਮੈਂ ਤਾਂ ਫੋਟੋ ਖਿੱਚਣੀ ਹੈ ਮੈਂ ਹੋਰ ਤਾਂ ਮੈਂ ਵੀ ਹੱਸਦਾ ਸੀ ਫੋਟੋ ਖਿੱਚ ਕੇ ਭੇਜਣੀ ਆ ਬਸ ਇੰਨੀ ਗੱਲੀ ਫੋਟੋ ਖਿੱਚ ਦੋ ਬਾਕੀ ਸਾਡਾ ਨਾਮ ਹੈ ਸੋ ਕੋਈ ਅਫਸਰ ਕੋਈ ਕਿਸੇ ਕਿਸਮ ਦਾ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਹੈ ਮਤਲਬ ਥੋੜੇ ਤੁਸੀਂ ਸਾਥ ਦਿਓਗੇ ਨਾ ਜੋ ਜੇ ਡਾਕਟਰ ਨੂੰ ਆ ਕੇ ਕੋਈ ਦੱਸੂ ਵੀ ਨਹੀਂ ਮੈਨੂੰ ਬਿਮਾਰੀ ਕੀ ਹੈ ਡਾਕਟਰ ਇਲਾਜ ਕਰੂਗਾ ਹੁਣ ਐ ਪਤਾ ਨਹੀਂ ਲੱਗਦਾ ਕਈ ਵਾਰ ਤੁਸੀਂ ਵੀ ਕਹਿੰਦੇ ਚਲ ਛੱਡ ਯਾਰ ਕਿਹੜੇ ਚਮੇਲਿਆਂ ਚ ਪਾਵਾਂਗੇ ਦੇਈ ਦਿੰਨੇ ਪੈਸੇ ਫਿਰ ਉਹ ਚੱਲਦਾ ਰਹਿੰਦਾ ਕੰਮ ਹੌਲੀ ਹੌਲੀ ਹਟੂਗਾ ਇਹ ਬਹੁਤ ਖੂਨ ਚ ਵਸਿਆ ਹੋਇਆ ਹੈ ਇਹ ਕੰਮ ਰਿਸ਼ਵਤ ਵਾਲਾ ਹੌਲੀ ਹੌਲੀ ਹਟੂਗਾ ਹਟ ਜੂਗਾ ਪਰ ਜਿਹੜਾ ਨਵੇਂ ਮੁੰਡੇ ਹੁਣ ਮੈਂ ਨੌਕਰੀ ਜਦੋਂ ਨਿਯੁਕਤੀ ਪੱਤਰ ਦਿੰਨਾ ਚੰਡੀਗੜ੍ਹ ਉਹਦੇ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਥੋੜਾ ਕੋਈ ਰੁਪਈਆ ਲੱਗਿਆ ਕਹਿੰਦੇ ਨਾ ਕੋਈ ਸ਼ਿਫਾਰਿਸ਼ ਲੱਗੀ ਕਹਿੰਦੇ ਨਾ ਪਟਵਾਰੀ ਬਣ ਗਏ ਹਾਂਜੀ ਇਨਸਪੈਕਟਰ ਲੱਗੇ ਹਾਂਜੀ ਐਸ ਡੀਓ ਬਣ ਗਏ ਹਾਂਜੀ ਤੇ ਫਿਰ ਐਂ ਕਰਿਓ ਹੁਣ ਜਿੱਥੇ ਜਾਓਗੇ ਹੁਣ ਉੱਥੇ ਵੀ ਨਾ ਤਾਂ ਰੁਪਈਆ ਲਿਓ ਨਾ ਕੇ ਦੀ ਸ਼ਿਫਾਰਿਸ਼ ਮੰਗਿਓ ਸਹੀ ਕੰਮ ਕਰਦੇਓ ਲੋਕ ਤੁਹਾਨੂੰ ਦੁਆਵਾਂ ਦੇਣਗੇ ਵੀ ਰੱਬ ਦਾ ਰੂਪ ਹੀ ਭੇਜਦਾ ਯਾਰ ਆ ਤਾਂ ਤੁਹਾਡੇ ਪਰਿਵਾਰ ਵਾਸਤੇ ਦੁਆਵਾਂ ਮੰਗਣਗੇ ਲੋਕ ਉਹਨੇ ਸੋ ਕੰਮ ਕਰਦੇ ਲੋਕਾਂ ਸੋ ਇਹ ਗੱਲ ਕਰਨ ਲਈ ਤੁਹਾਡੇ ਕੋਲ ਅੱਜ ਮੈਂ ਆਇਆ ਚੌਕੇ ਔਰ ਪੰਚਾਇਤੀ ਚੋਣਾਂ ਆ ਗਈਆਂ ਬਸ ਕਿਸੇ ਵੀ ਸਮੇਂ ਨਾ ਐਲਾਨ ਹੋ ਸਕਦਾ ਔਰ ਦਸਹਿਰੇ ਤੋਂ ਬਾਅਦ ਦੀਆਂ ਡੇਟਾ ਮੈਨੂੰ ਲੱਗਦਾ ਹੈ ਕਲੈਕਸ਼ਨ ਕਮਿਸ਼ਨ ਕਰੂਗਾ ਜਾਨੀ ਕਿ 15 16 17 17 19 ਅਕਤੂਬਰ ਦੇ ਨੇੜੇ ਤੇੜੇ ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹਨਾ ਪਹਿਲੀ ਗੱਲ ਤਾਂ ਚੰਗੇ ਪੜ੍ਹੇ ਲਿਖੇ ਬੰਦੇ ਮੁੰਡੇ ਚਾਂਗ ਮੁੰਡੇ ਸਾਰੇ ਉਹਦੇ ਹਿੱਸਾ ਲਓ ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ ਉਹਦੇ ਨਾਲ ਰੌਲਾ ਪੈ ਜਾਂਦਾ ਲੜਾਈ ਹੋ ਜਾਂਦੀ ਧੜੇ ਬਣ ਜਾਂਦੇ ਆ ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ ਬਾਅਦ ਬੋਟਾ ਮਿਲੀ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ ਤੁਹਾਡਾ ਡੈਮੋਕਰੈਟਿਕ ਰਾਈਟ ਹੈ ਜੇ ਕਿਤੇ ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵੀ 8 ਮੈਂਬਰ ਤੇ ਕਿ ਸਰਪੰਚ ਸਾਡੀ ਦੀ ਸਰਬਸੰਮਤੀ ਹੈ ਜੀ ਤਾਂ ਉਸ ਪਿੰਡ ਨੂੰ 5 ਲੱਖ ਰੁਪਇਆ ਨਗਦ ਦੇ ਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਮੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਹੋਊਗੀ ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੇ ਦਿੰਦੀ ਨੇ ਜੇ ਸਰਬਸੰਮਤੀ ਕਰ ਲਓਗੇ ਕਿਉਂਕਿ ਮੈਨੂੰ ਇਹ ਹੈ 30 ਲੱਖ ਦੇ 40 40 ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ ਚ ਜਲੇਬੀਆਂ ਅੱਡ ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ ਜਦੋਂ ਅਨਾਉਂਸਮੈਂਟ ਹੋ ਗਈ ਕਿੰਨੇ ਦਿਨਾਂ ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ ਸਰਪੰਚ ਪਹਿਲੀ ਨਾਮ ਤਾਂ ਲੱਗਣਾ ਹੈ ਸਰਪੰਚੋ ਉਹਨਾਂ ਨੇ ਤਾਂ ਸ਼ੁਰੂ ਕਰਤੀ ਆਪਾਂ ਲੇਟਾਂ ਲੈ ਦੱਸੋ ਇਹ ਕਾਹਦਾ ਲੇਟ ਹੈ ਇਹ ਦੱਸੋ ਇਹ ਕੋਈ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇੰਨੀ ਤਰੀਕ ਤੋਂ ਸ਼ੁਰੂ ਕਰਨੀ ਹੈ ਉਹ ਨਹੀਂ ਲੇਟਾਂ ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸੁਹਾਵਤ ਲਿਆ ਹੋਇਆ ਦੇਸੀ ਰੂਸੀ ਦਾ ਨਹੀਂ ਐਤਕੀਆਂ ਕੰਮ ਅੰਗਰੇਜ਼ੀ ਐਤਕੀ ਦਾ ਇਹ ਯਾਰ ਜੇ ਨਾਂ ਹੋਵੇ ਪਿੰਡਾਂ ਚ ਉਹੀ ਪੈਸੇ ਪਿੰਡ ਤੇ ਲੱਗ ਜਾਣਗੇ ਉਹੀ ਜਿਹੜਾ 20-20 ਲੱਖ ਲਾਓਗੇ ਉਹ ਚ 10-10 ਲੱਖ ਵੈਸੀ ਦੇ ਦਿਓ ਪਿੰਡ ਨੂੰ ਪੰਚਾਇਤ ਨੂੰ ਦਾਨ ਕਰ ਦਿਓ ਪੰਜ ਸਾਡੇ ਵਾਲੇ ਪਾਸੇ ਆ ਜੂ ਬਾਕੀ ਤੁਹਾਨੂੰ ਗਰੰਟਾ ਹੋਰ ਦੇ ਦਾਂਗੇ ਪਿੰਡ ਦਾ ਤਾਂ ਨਹਾਰ ਬਦਲ ਜੂਗੀ ਨਾਲੇ 752 ਦੇ ਪਰਚੇ ਨਹੀਂ ਹੋਣਗੇ ਨਾਲੇ ਲੜਾਈਆਂ ਨਹੀਂ ਹੋਣਗੀਆਂ ਤੁਸੀਂ ਕਰਕੇ ਸਰਬਸੰਮਤੀ ਕਰਨ ਦਾ ਬਾਲਾ ਵਧੀਆ ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਹੈ ਉਹ ਵੀ ਹੱਕ ਹੈ ਤੁਹਾਡਾ ਸ਼ਾਂਤੀ ਨਾਲ ਲੜੋ ਚੰਗੇ ਬੰਦਿਆਂ ਨੂੰ ਮੂਹਰੇ ਲੈ ਕੇ ਉਹ ਪਿੰਡ ਦੇ ਹੀ ਬੰਦਾ ਇਹ ਚ ਇਹ ਚ ਦੇਖੋ ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਆ ਯਾਰ ਪਤਾ ਨਹੀਂ ਸੀ ਕਿ ਹਾ ਜਾਂ ਨਿਕਲੂਗਾ ਮਸੀਂ ਕਿਹੜਾ ਜਾਣਦੇ ਸੀ ਐਮਪੀ ਵੇਲੇ ਵੀ ਕਹਿ ਸਕਦੇ ਆ ਯਾਰ